Good morning guys. Guys, ਸਵੇਰ ਦਾ ਨਾ ਸਾਢੇ ਛੇ, ਉਹ ਸਾਢੇ ਪੰਜ ਵਜੇ ਦਾ ਮੀਂਹ ਪੈਣ ਡਿਆ ਅੱਜ। ਮੈਂ ਉੱਠ ਕੇ ਘਰੋਂ ਬਾਹਰ ਨਿਕਲਿਆ, ਮੈਂ ਦੇਖੀਏ ਮਾਹੌਲ ਚਾਲ। ਓਏ ਹੋਏ ਹੋਏ ਹੋਏ, ਕੰਮ ਪੂਰਾ ਸਿਰ ਹੋਇਆ ਪਿਆ ਜਾਣ ਤੇ ਬੱਦਲ ਇੰਨੇ ਜ਼ਿਆਦੇ ਨਾ ਕਾਲੇ ਕਾਲੇ, ਪੁੱਛੋ ਹੀ ਕੁਛ ਨਾ। ਉਹ ਕਹਿੰਦੇ ਹੁੰਦੇ ਨਾ, ਜੇ ਵੀਰਵਾਰ ਝੜੀ ਲੱਗ ਜੇ ਤੇ ਫਿਰ ਹਫ਼ਤਾ ਦਸ ਦਿਨ ਮੀਂਹ ਨਹੀਂ ਹਟਦਾ, ਤੇ ਉਹੀ ਗੱਲ ਗਾਇਸ ਬਣ ਗਈ ਜੇ ਵੀਰਵਾਰ ਝੜੀ ਲੱਗ ਗਈ ਜੇ ਪੂਰੀ ਅੱਜ ਤਗੜੇ ਲੈਵਲ ਤੇ। ਤੇ ਇੰਨਾ ਕੁ ਠੰਡਾ, ਜਿੰਨੀ ਗਾਇਸ ਕੱਲ ਗਰਮੀ ਸੀ ਨਾ, ਤੇ ਓਨਾ ਹੀ ਠੰਡਾ ਹੋ ਗਿਆ ਨਾ, ਇੰਨੀ ਠੰਡਾ ਮੌਸਮ ਆਇਆ, ਮਜ਼ਾ ਹੀ ਆ ਗਿਆ। ਸਵੇਰੇ ਸਵੇਰੇ ਉੱਠ ਕੇ ਵੇਖਿਆ ਨਾ ਬਾਹਰ ਮਾਹੌਲ ਚਾਲ, ਓਏ ਹੋਏ ਹੋਏ ਹੋਏ, ਇੰਨਾ ਘੈਂਟ ਮੌਸਮ ਆ ਜਾਣਾ, ਇੰਨਾ ਘੈਂਟ ਮੌਸਮ, ਇੰਨਾ ਹੀ ਘੈਂਟ, ਇੰਨਾ ਹੀ ਘੈਂਟ ਵੀ ਬਹੁਤਾ ਘੈਂਟ। ਜੀ ਕਰਦਾ ਵੀ ਇੱਥੇ ਐਂ ਖਲੋ ਕੇ ਨਾ ਖਲੋਤੇ ਰਹੇ ਬੰਦਾ ਬਾਹਰ, ਠੰਡੀ ਹਵਾ ਚੱਲਦੀ ਹੈ। ਮਾੜੀਆਂ ਮਾੜੀਆਂ ਵੀ ਦੇਖੋ ਇੰਨੀਆਂ ਹੀ ਕਣੀਆਂ ਪੈਣੀਆਂ, ਦੋ ਦੋ ਚਾਰ ਚਾਰ। ਸਵੇਰੇ ਦਾ ਇੰਨਾ ਮੀਂਹ ਵੀ ਗੱਲਾਂ ਛੱਡ ਦੋ ਤੁਸੀਂ, ਉਹ ਝੋਨੇ ਡੁੱਬੇ ਪਏ ਦੇਖੋ, ਇਹ ਉਹ ਦੇਖੋ ਝੋਨੇ, ਝੋਨੇ ਐ ਡੁੱਬੇ ਪਏ ਸੱਤੇ ਹੋਣਾਂ ਦੇ। ਤੇ ਬਾਕੀ ਗਾਇਸ ਵੇਖੋ ਹੁਣ ਅੱਜ ਸ਼ਾਮਾਂ ਤੱਕ ਮੀਂਹ ਹਟਦਾ ਜਾਂ ਪੈਂਦਾ ਤੇ ਕਿੰਨਾ ਕੁ ਪੈਂਦਾ ਵੇਖਦੇ ਆ। ਆਪਣੀ ਚਾਹ ਦਾ ਟਾਈਮ ਹੋ ਗਿਆ ਤੇ ਚਾਹ ਪੀਏ ਘਰੇ ਜਾ ਕੇ। ਆਹ ਵੇਖੀ ਘਰੇ ਜਾ ਕੇ ਗਾਇਸ ਸਾਊਂਡ ਸੁਣੋ ਬੱਦਲਾਂ ਦੀ, ਬੱਦਲਾਂ ਦੀ ਸਾਊਂਡ ਸੁਣੋ ਕਿੱਡੀ ਘੈਂਟ ਆਉਣ ਡਈ ਐ, ਗੱਜਣ ਡਿਆ ਫੁੱਲ। ਇੱਧਰ ਇੱਕ ਗਾਇਸ ਕਿੰਨਾ ਮੀਂਹ ਪੈ ਗਿਆ ਵੀ ਸਾਰਾ ਲ- ਪਾਣੀ ਦਾ ਲੈਵਲ ਬਰਾਬਰ ਹੀ ਚੱਲਿਆ। ਜੇ ਥੋੜਾ ਜਿਹਾ ਚਿਰ ਹੋਰ ਮੀਂਹ ਪੈ ਗਿਆ ਨਾ ਤੇ ਸਾਰਾ ਪਾਣੀ ਦਾ ਲੈਵਲ ਬਰਾਬਰ। ਉਹ ਦੇਖੋ ਝੋਨਾ ਡੁੱਬ ਚੱਲਿਆ ਜਾਂਦਾ, ਮਾੜਾ ਮਾੜਾ ਦਿਖਣ ਡਿਆ ਬਸ ਝੋਨਾ, ਮਤਲਬ ਪਾਣੀ ਮਾੜਾ ਮਾੜਾ ਦਿਖਣ ਲੱਗਾ ਬਸ। ਥੋੜਾ ਜਿਹਾ ਹੋਰ ਮੀਂਹ ਪੈ ਗਿਆ ਤੇ ਪਾਣੀ ਤਾਂ ਤੱਕ ਆ ਜਾਣਾ। ਆਪਾਂ ਜਾਂਦੇ ਆ, ਅੱਜ ਬਾਈਕ ਵੀ ਬਾਹਰ ਕੱਢਣੀ, ਪਰ ਨਹੀਂ ਮੀਂਹ ਬੜਾ ਪੈ ਗਿਆ, ਬਾਈਕ ਕੱਢਣ ਜੀ ਨਹੀਂ ਕਰਨ ਡਿਆ ਬਾਹਰ, ਕਿਉਂਕਿ ਬਾਈਕ ਬਿਲਕੁਲ ਗੰਦੀ ਹੋਈ ਨਹੀਂ ਬਾਹਰ ਯਾਰ, ਵਧੀਆ ਅੰਦਰ ਲੱਗੀ ਆ। ਪੰਜ ਛੇ ਦਿਨ ਹੋ ਗਏ ਮੈਂ ਬਾਈਕ ਨੂੰ ਕੱਢਿਆ ਨਹੀਂ। ਤੁਸੀਂ ਵੇਖਿਆ ਪਿਛਲੇ ਚਾਰ ਪੰਜ ਵਲੋਗ ਮੈਂ ਬਾਈਕ ਨੂੰ ਹੱਥ ਤੱਕ ਨਹੀਂ ਲਾਇਆ, ਜਿੱਥੇ ਲੱਗੀ ਅੰਦਰ ਉੱਥੇ ਲੱਗੀ, ਨਾ ਸਟਾਰਟ ਹੀ ਕੀਤੀ ਆ। ਸਗੋਂ ਅੱਜ ਮੈਂ ਵੀਡੀਓ ਬਣਾ ਕੇ ਇੱਕ ਵੀਰ ਨੂੰ ਪਾਉਣੀ ਸਟਾਰਟ ਕਰਕੇ, ਤੇ ਉਹ ਲੱਗਾ ਪਾਉਣ ਬਣਾ ਕੇ ਮੈਂ ਗਏ। ਜੱਜ ਭਰ ਝੋਨਾ ਵੇਖੋ ਕੀ ਬਣ ਗਿਆ ਇੱਧਰ। ਬਸ ਇੱਕ ਦਿਨ ਮੀਂਹ ਨਾ ਨਾ ਹਟਿਆ ਹੋਰ ਤੇ ਪੂਰਾ ਝੋਨਾ ਐ ਦੇਖਣੋਂ ਹਟ ਜਾਣਾ। ਤੇ ਬੱਦਲ ਅਜੇ ਅਜੇ ਬੱਦਲ ਫੁੱਲ ਸਪੀਡਾਂ ਤੇ ਹੀ ਆ। ਤੇ ਮੈਂ ਕਿਹਾ ਦੁੱਧ ਲੈਣ ਜਾਣ ਡਿਆ ਤੇ ਚੁੰਨੀ ਲੈ ਕੇ ਜਾਣ ਡਿਆ, ਮੀਂਹ ਅਜੇ ਪੈਣ ਡਿਆ। ਮੈਂ ਦੁੱਧ ਲੈ ਕੇ ਚਾਹ ਚੂਹ ਪੀਣੀ ਹੁੰਦੀ ਬਾਅਦ ਚ ਹਨਾ। ਤੇ ਲੈ ਅੱਗੋਂ ਆ ਗਈ ਜੀ ਬਲਾ, ਚੈੱਕ ਕਰੋ ਤੁਸੀਂ। ਓਏ ਅੱਜ ਤੇ ਮੀਂਹ ਪੈਣ ਡਿਆ, ਅੱਜ ਤੇ ਘਰੇ ਬਹਿ ਜਾ। ਹਾਂ ਤੇਰਾ ਭਲਾ ਜਿਹਾ ਗਿਆ ਤਾਂ।
ਲੈਣ ਚੱਲੇ ਆ ਪਹਿਲੇ ਤੋਂ।
ਹਾਏ ਹਾਏ, ਕਿੱਥੋਂ?
ਆਖੀ ਇੱਕ ਬੰਦੇ ਨੂੰ ਲੈ ਨਹੀਂ ਘਰ ਹੀ ਝੜੀ ਮਨਾਉਣੀ।
ਅੱਜ ਫਿਰ ਅੱਜ ਝੜੀ ਲਾਏਗਾ ਫਿਰ ਤੇਰਾ ਭਲਾ।
ਆ ਜੋਗੇ ਨੂੰ ਵੀ ਇੱਥੋਂ ਹੀ ਖੜਦੇ ਆ। ਕੀ ਟਾਈਮ ਹੋਇਆ ਓਏ ਹੈਗੀ ਆ ਤੇਰਾ ਡੈਡੀ ਆਂਦਾ ਮਾ ਲਿਆ ਨਹੀਂ ਹੈਗੀ ਤੇ ਘੁੱਟ।
ਹਾਏ ਹਾਂ, ਪੀਣੀ ਘੁੱਟ ਤੇ ਆਦਾ ਹੈਗੀ ਮੇਰੇ ਕੋਲ ਪਈ। ਆਹੋ ਦੁੱਧ ਲੈਵਾਂ ਮੈਂ ਹੈਂ, ਚੱਲ ਦੁਕਾਨ ਤੇ ਪਹੁੰਚ, ਮੈਂ ਆ ਗਿਆ।
ਚੰਗਾ।
ਵੇਖ ਲਓ ਗਏ ਸ਼ਰਾਬ ਦਾ ਕਿੱਡਾ ਵੱਜ ਰਹੀ ਏ। ਹੈਂ ਮੈਂ ਮਾੜਾ ਝੂਠ ਹੀ ਮਾਰਿਆ, ਸ਼ਰਾਬ ਹੈਗੀ ਉੱਥੇ ਹੀ ਪੱਕਾ ਹੋ ਗਿਆ। ਹੈਂ ਆਵਾਂ ਫਿਰ ਮੈਂ। ਵਾਹ ਮਹਾਰਾਜ ਬਾਬੇ ਸ਼ਹੀਦ ਸੱਚੇ ਪਾਤਸ਼ਾਹ, ਧੰਨ ਧੰਨ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਮਹਾਰਾਜ ਜੀ, ਮਿਹਰ ਕਰੋ, ਕਿਰਪਾ ਕਰੋ ਸਾਰਿਆਂ ਦੇ। ਇੱਥੇ ਗਾਇਸ ਮੇਲਾ ਵੀ ਆਉਣ ਵਾਲਾ ਮਹੀਨੇ ਇੱਕ ਨੂੰ।
ਬਹੁਤਾ ਹੀ ਸੋਹਣਾ ਮੌਸਮ ਹੋਇਆ ਅੱਜ ਗਾਇਸ। ਇਧਰੋਂ ਖੇਤ ਕੀ ਬਣ ਰਿਹਾ ਅੱਜ। ਓਏ ਹੋਏ, ਅੱਜ ਆਊਗਾ ਨਜ਼ਾਰਾ। ਮੇਰੇ ਖਿਆਲ ਨਾਲ ਕੋਠਾ ਨਾ ਡੁੱਬਾ ਹੋਵੇ ਕਿਤੇ ਖੇਤ ਵਾਲਾ ਆਪਣਾ, ਜਿੰਨਾ ਜਿੰਨਾ ਪਾਣੀ ਚੜਿਆ ਪਿਆ ਤੇ ਮੇਰਾ ਤਾਂ ਵਾਪਸੀ ਜਾਣ 'ਚ ਫਾਇਦਾ ਹੈ, ਰਹਿਣ ਨਾ ਦਈਏ ਅੱਜ ਗਾਂਹ। ਜਾਣਾ ਚਾਹੀਦਾ ਵੈਸੇ, ਪੰਗੇ ਲੈਣੇ ਚਾਹੀਦੇ ਇਹੋ ਜਿਹੇ ਜ਼ਰੂਰ। ਚੱਲ ਗਾਇਸ, ਕਦੀ ਅਜੇ ਤੱਕ ਮੈਂ ਇੰਨਾ ਪਾਣੀ ਨਹੀਂ ਖਲੋਤਾ ਸੀ ਵੇਖਿਆ ਜਿੰਨਾ ਅੱਜ ਵੇਖ ਲਿਆ। ਵਾਓ, ਆ ਇੱਥੇ ਹੋ ਗਿਆ ਕੰਮ ਉਹ ਜਿਹਦਾ ਡਰ ਹੀ ਪੈ ਗਿਆ ਸਿਆਪਾ। ਇਸੇ ਕਰਕੇ ਮੈਂ ਆਉਂਦਾ ਨਹੀਂ। ਹੁਣ ਨੰਗੇ ਪੈਰੀ ਚੱਲਾਂਗੇ। ਗਾਇਸ ਵੇਖ ਲਓ, ਇਹ ਮੀਂਹ ਕਿਤੇ ਕਿੰਨਾ ਕੁ ਪਿਆ, ਜੇ ਕਿਤੇ ਹੋਰ ਜ਼ਿਆਦਾ ਪੈ ਜਾਂਦਾ ਤਾਂ ਕੀ ਬਣਨਾ ਹੈ। ਚੱਪਲਾਂ ਗਲਤੀ ਕੀ, ਚੱਪਲਾਂ ਐਕਟਿਵਾ ਤੇ ਕੋਲ ਹੀ ਲਾ ਕੇ ਆ ਜਾਣੀਆਂ, ਟੁੱਟਣੋਂ ਬਚ ਜਾਣੀਆਂ। ਵੇਖ ਲਓ ਗਾਇਸ, ਮੈਂ ਮੇਰੇ ਖਿਆਲ ਨਾਲ ਕੋਠਾ ਤੁਹਾਨੂੰ ਵਿਖਾ ਹੀ ਦਿੰਦਾ ਅੱਜ। ਕੋਠਾ ਵੀ ਡੁੱਬਾ ਪਿਆ ਹੁਣ, ਇੱਥੋਂ ਵੱਟ ਨਹੀਂ ਰਵੇ ਕਿਤੇ ਮੈਨੂੰ। ਇਹ ਨਾ ਵੱਟ ਤੋਂ ਥੱਲੇ ਰਹਿੰਦਾ ਸਿੱਧਾ ਹੀ ਝੋਨੇ ਦੇ ਵਿੱਚ, ਤੇ ਮੈਂ ਸਿਰ ਤੋਂ ਲੈ ਕੇ ਪੈਰਾਂ ਤੱਕ ਭਿੱਜਾ ਵਾਂ। ਨਹੀਂ ਕੋਠਾ ਬਚਿਆ। ਹੁਣ ਇੱਥੋਂ ਲੰਘਣਾ ਕਿਸ ਤਰ੍ਹਾਂ ਯਾਰ ਇੱਥੋਂ? ਚੱਲ ਮੈਂ ਤੁੱਕੇ ਨਾਲ ਲੰਘ ਗਿਆ। ਵੇਖੀ ਜਾਊਗਾ ਇਸ ਵੀਡੀਓ 'ਚ ਹਾਸਾ ਤੇ ਪੈ ਹੀ ਜਾਊ ਫਿਰ। ਆ ਵਾ ਇੱਥੇ ਤੋੜੇ ਸੀ ਤੇ ਇੱਥੇ ਅਗਲਾ ਪਾਸਾ ਸੀ ਤੇ ਇੱਥੇ ਅਗਲਾ ਪਾਸਾ ਸੀ। ਚੱਲ ਚੱਲ, ਕੋਠੇ ਦਾ ਬਚਾ ਹੀ ਆ।
ਆਪਣੀ ਪੇ- ਆਪਣੀ ਪੈਨਸ਼ਨ ਫੜ ਕੇ ਲਿਆ, ਆਪਣੇ ਪੈਨਸ਼ਨ ਬੁੱਕ ਪੈਨਸ਼ਨ ਬੁੱਕ ਫੜ ਕੇ ਲਿਆ।
ਹੂੰ
ਅਜੇ ਵੀ ਚਾਰ ਪੰਜ ਲੱਖ ਰੁਪਇਆ ਹੈਗਾ ਵਾ, ਅਜੇ ਵੀ ਚਾਰ ਪੰਜ ਲੱਖ ਰੁਪਇਆ। ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਏਡੀ ਗੱਲ ਨਹੀਂ ਜਿੱਦਾਂ ਏਡੀ ਗੱਲ ਨਹੀਂ। ਭੈਣ ਚੋ ਜੱਟ ਜੱਟ ਗਰੀਬ ਜ਼ਰੂਰ ਆ, ਜੱਟ ਗਰੀਬ ਜ਼ਰੂਰ ਆ ਵਾ, ਪਰ ਦਿਲ ਦੇ ਭੈਣ ਚੋ ਬਾਦਸ਼ਾਹ ਵਾਂ, ਦਿਲ ਦੇ ਬਾਦਸ਼ਾਹ ਵਾਂ। ਭੈਣ ਚੋ ਕਿਸੇ ਦਾ ਭੈਣ ਚੋ ਕਿਸੇ ਦਾ ਚਵਾਨੀ ਦੇਣੀ, ਕਿਸੇ ਦੀ ਚਵਾਨੀ ਨਹੀਂ ਦੇਣੀ, ਕਿਸੇ ਦੀ ਚਵਾਨੀ ਨਹੀਂ ਦੇਣੀ। ਲੋਕਾਂ ਤੋਂ ਲੈਣੇ ਆ, ਲੋਕਾਂ ਤੋਂ ਲੈਣੇ ਜ਼ਰੂਰ ਹੈਗੇ ਆ, ਅਸੀਂ ਭੈਣ ਚੋ ਕਿਸੇ ਦੇ ਚਵਾਨੀ ਦੇਣੀ ਨੀ ਗੀ।
ਹੂੰ
ਜੱਟ ਭੈਣ ਚੋ ਮੌਜਾਂ ਕਰਦਾ ਈ, ਗੁਰਮੀਤ ਸਿੰਘ ਜੱਟ ਮੌਜਾਂ ਕਰਦਾ ਈ ਓਏ। ਉਹ ਜੱਟ ਗੁਰਮੀਤ ਸਿੰਘ ਮੌਜਾਂ ਕਰਦਾ ਈ ਓਏ। ਉਹ ਜੱਟ ਗੁਰਮੀਤ ਸਿੰਘ ਮੌਜਾਂ ਕਰਦਾ ਈ ਓਏ। ਉਹ ਜੱਟ ਗੁਰਮੀਤ ਸਿੰਘ ਮੌਜਾਂ ਕਰਦਾ ਈ ਓਏ।
ਚੱਲ ਬਸ ਬਸ। ਕੀ ਗੱਲ ਕੀ ਤੈਨੂੰ? ਜ਼ਬਾਨਾਂ ਕਿੱਦਾਂ ਮਾਰਦਾ ਤੂੰ ਮੱਛਰਿਆ ਤੂੰ ਕਿੱਦਾਂ ਤੂੰ? ਤੇ ਥੱਲੇ ਥੱਲੇ ਜ਼ਿਆਦਾ ਮੱਛਰ ਨਾ ਤੂੰ ਮੇਰੇ ਨਾਲ ਤੂੰ। ਹੂੰ ਕਰਦਾ ਵਾਂ। ਦੋ ਮੱਠੀਆਂ ਖਾ ਗਿਆ, ਦੋ ਤੂੰ ਬਿਸਕੁਟ ਖਾ ਗਿਆ ਕਿੰਨੇ ਨਾ ਵੇ ਪਿੱਛੇ। ਜ਼ਿਆਦਾ ਮੱਛਰ ਨਾ ਮੇਰੇ ਨਾਲ, ਬਾਲਾ ਚਾਂਬਲ ਨਾ ਤੂੰ। ਥੋੜਾ ਖਾਧਾ ਜੇ ਰਾਸ਼ਨ ਤੂੰ। ਹੂੰ ਕਰਦਾ ਹੁਣ ਜੱਬੇ ਛੱਤਰ। ਦੋ ਬ੍ਰੈਡ ਵੀ ਖਾ ਗਿਆ, ਦੋ ਮੱਠੀਆਂ ਦਿਨ ਖਾ ਗਿਆ, ਬਿਸਕੁਟ ਖਾ ਗਿਆ ਇਹ। ਹੁਣ ਵੇ ਕਰਦਾ ਕੀ ਇਹ ਹੈ? ਬਹਿ ਥੱਲੇ ਮੈਂ ਤੇਰੇ।
ਗਾਇਸ, ਅੱਜ ਮੀਂਹ ਪੈਣ ਡਿਆ ਤੇ ਘਰੇ ਬਣ ਰਹੇ ਨੇ ਬ੍ਰੈਡ ਬ੍ਰੈਡ ਬਾਈਟਸ, ਤੇ ਜਿਹੜੇ ਸ਼ੈਫ ਸਾਹਿਬ ਬੜੇ ਲੱਗੇ ਹੋਏ ਨੇ। ਮੰਮੀ, ਕੀ ਹੈ ਚੀਜ਼ ਇਹ?
ਮੈਨੂੰ ਤਾਂ ਨਾਂ ਨਹੀਂ ਲੈਣਾ ਆਉਂਦਾ, ਬ੍ਰੈਡ ਬਸ ਕੀ ਬ੍ਰੈਡ ਪਤਾ ਨਹੀਂ, ਮੈਂ ਬ੍ਰੈਡ ਹੀ ਆ ਬਸ, ਬ੍ਰੈਡ ਪਕੌੜਾ।
ਚੱਲ ਤੂੰ ਬ੍ਰੈਡ ਹੀ ਕਹਿ ਦਿਆ ਕਰ, ਬ੍ਰੈਡ ਪਕੌੜੇ ਕਹਿ ਦਿਆ ਕਰ, ਸਿੱਧੇ ਸਿੱਧਾ ਸਿੰਪਲ ਹੈ। ਗਾਇਸ, ਹੁਣ ਬਣ ਕੇ ਟੇਸਟ ਕਰਦੇ ਆ। ਤੇ ਬਾਰਿਸ਼ ਅਜੇ ਤੱਕ ਨਹੀਂ ਹਟੀ ਹੈਗੀ। ਤੂੰ ਘਰੇ ਵੀ ਆ ਗਿਆ ਕੰਜਰਾ ਮਗਰ ਹੀ ਮੇਰੇ, ਜ਼ਿਆਦਾ ਮੱਛਰਿਆ ਤੂੰ। ਮੰਮੀ, ਕੁੱਤਾ ਘਰੇ ਗਿੱਝਦਾ ਜਾਂਦਾ ਆਪਣੇ। ਹੋ ਜਾ ਤੇਰਾ ਉਧਰ ਨੂੰ, ਚੱਲ ਇੱਧਰ ਆ,
ਕਹਿੰਦੇ ਦਰਵੇਸ਼, ਇਹ ਦਰਵੇਸ਼ ਆ ਦਰਵੇਸ਼, ਇਹ ਦਰਵੇਸ਼ ਆ, ਇਹ ਦਰਵੇਸ਼ ਆ।
ਆ ਜਾ, ਆ ਜਾ, ਇੱਧਰ ਆ ਜਾ।
ਪਰ ਮੇਰਾ ਪਿਓ, ਪਰ ਮੇਰਾ ਦਾਦਾ ਕੋਈ ਬਣੇ ਕੌਣ ਹੀ ਦਰਵੇਸ਼ ਹੀ ਹੈ।
ਹੂੰ ਆ ਜਾ, ਆ ਜਾ, ਬਹਿ ਜਾ ਇੱਥੇ, ਬਹਿ ਜਾ,
ਇਹ ਦਰਵੇਸ਼ ਹੀ, ਇਹ ਦਰਵੇਸ਼ ਹੀ ਤੇਰਾ, ਇਹ ਦਰਵੇਸ਼ ਹੀ।
ਬਹਿ ਜਾ, ਬਹਿ ਜਾ। ਖੋਲੂ। ਗਾਇਸ, ਮੀਂਹ ਫੇਰ ਬੜਾ ਜ਼ਿਆਦਾ ਆਉਣ ਲੱਗ ਪਿਆ। ਜੱਜ ਦਾ ਝੋਨਾ ਉਧਰ ਦੇਖੋ, ਜੱਜ ਦਾ ਝੋਨਾ ਹੋ ਗਿਆ ਹਰ ਪਾਰ। ਬਸ ਜੇ ਅੱਜ ਮੀਂਹ ਨਾ ਨਾ ਹਟਿਆ ਤੇ ਭਲਕ ਤੱਕ ਝੋਨਾ ਡੁੱਬ ਜਾਣਾ। ਵੈਸੇ ਕਹਿੰਦੇ ਵੀਰਵਾਰ ਝੜੀ ਲੱਗ ਜਾਂਦੀ ਹੁੰਦੀ ਪੂਰੀ। ਇਹਨੂੰ ਵੀ ਵੱਜ ਗਿਆ ਖਾਣ ਨੂੰ। ਚਲੋ ਜੀ ਗਾਇਸ, ਪਤਾ ਨਹੀਂ ਕੀ ਹੈ, ਵੇਖਣ ਤੇ ਸਵਾਦ। ਉਹ ਤਾਂ ਖਲੋਇਆ, ਗਰਮ ਹੈ ਅਜੇ, ਠੰਡੇ ਹੋ ਲੈਂਦੇ। ਥੱਲੇ ਬਹਿ ਜਾ, ਬਹਿ ਜਾ। ਸਿਰ ਵਾਹਿਆ ਇਹਦਾ ਨਾ, ਠੀਕ ਹੈ। ਆਓ ਥੱਲੇ ਬਹਿ ਜਾਓ ਉੱਥੇ। ਥੱਲੇ ਕੀ, ਇੱਧਰ ਦੋ ਖੋਲ ਖਾ ਲਓ, ਮਿੰਟ ਲੱਗਣਾ ਇੱਕ। ਕਿੱਧਰ ਫਿਰਦਾ? ਮੀਂਹ ਟਿਕਾ ਨਹੀਂ ਆਉਂਦਾ ਕਿਥੋਂ?
ਅਮਰੂਦ ਲੈਣ ਚੱਲੇ ਈ। ਪਤਾ ਨਹੀਂ, ਉਹ ਗਏ ਕਹਿਣ ਅਰਸ਼।
ਅੱਛਾ, ਤੁਹਾਡਾ ਤੁਹਾਡਾ ਲੀਡਰ ਆ ਇਹ?
ਹਾਂ।
ਲੀਡਰ ਦਾ ਸਾਫਾ ਤੇ ਵੇਖੋ ਪਹਿਲਾਂ।
ਭਰਾਵਾ, ਕੀ ਕਰੀਏ, ਬੰਨ ਲਿਆ ਹੁਣ ਤੇ।
ਇਹ ਯਾਰ ਇਹਦਾ
ਠੰਡ 'ਚ ਮਰ ਲਿਆ ਕੇ।
ਕਿੱਥੋਂ ਆਇਆ ਅੱਜ? ਆ ਕੀ ਲਈ ਫਿਰਦਾ? ਠੰਡਾ ਕੇ ਪੈਗ ਗਿਆ? ਠੰਡਾ ਕੇ ਪੈਗ?
ਓਏ ਇੱਕ ਕਿਹਨੂੰ ਹੁਣ ਠੰਡਾ
ਮੈਨੂੰ ਤੇ ਪੈਗ ਜਾਪਦਾ।
ਨਹੀਂ, ਮੈਂ ਠੰਡਾ ਲਿਆਇਆ, ਵੇਖੀ ਕਿੰਨੇ ਵਾਰੀ ਉਹਦੇ ਵਿੱਚ ਗਾਰ ਜਲਦਾ ਨਾ ਮਹੀਨੇ ਤੋਂ ਮਹੀਨੇ ਦੇ ਦੂੰ।
ਦਿਖਾ, ਠੰਡਾ ਹੀ ਲਿਮਕਾ ਹੀ ਆ।
ਠੰਡਾ।
ਗਾਇਸ, ਵੀ ਕਿਵੇਂ ਜਾਣ ਡਿਆ, ਕੰਮ ਹੀ ਨਿੱਕਾ ਜਿਹਾ ਇੱਕ, ਮੈਂ ਤੇ ਅਸ਼ਮੀਰ। ਉਹ ਪੁੱਤ, ਬੱਕਰੀਆਂ, ਭੇਡਾਂ, ਭੇਡਾਂ, ਭੇਡਾਂ ਕਿੱਥੇ ਵੇਖੀਆਂ? ਭੇਡਾਂ ਇੱਥੇ ਆ। ਵਾਓ, ਕੀ ਆ ਪੁੱਤੇ? ਭੇਡਾਂ, ਭੇਡਾਂ ਤੇ ਬੱਕਰੀਆਂ ਉਹ। ਹਾਂਜੀ। ਤੇ ਗਾਇਸ, ਮੌਸਮ ਬਹੁਤ ਸੋਹਣਾ ਅਜੇ ਵੀ, ਕਿਣ ਮਿਣ ਕਿਣ ਮਿਣ ਹੋਣ ਡਈ, ਕਣੀਆਂ ਪੈਣ ਡੀਆਂ ਸਾਡੇ ਉੱਤੇ। ਬਾਕੀ ਹਵਾ ਠੰਡੀ, ਨਜ਼ਾਰਾ ਬਹੁਤ ਆਉਣ ਡਿਆ। ਮੈਂ ਮੋਟਰਸਾਈਕਲ ਤਾਂ ਨਹੀਂ ਲੈ ਕੇ ਆਇਆ, ਤੁਹਾਨੂੰ ਪਤਾ ਮੋਟਰਸਾਈਕਲ ਦਾ ਮਗਰਾੜ ਤੇ ਲੱਗਾ, ਛਿੱਟਾਂ ਬਹੁਤ ਪਾਉਂਦਾ ਉਹ, ਤਾਂ ਕਰਕੇ ਕੱਢੇ ਨੂੰ ਬਾਹਰ ਨੂੰ ਮੈਂ। ਗਾਇਸ, ਬੱਸ ਦੀ ਵੇਟ ਕਰ ਰਿਹਾ ਹੁਣ। ਵੈਸੇ ਤਾਂ ਢਾਈ ਵਜੇ ਦਾ ਟਾਈਮ ਹੈ ਪੂਰਾ ਬੱਸ ਦਾ। ਫੋਨ ਮੰਗਾਇਆ ਗਾਇਸ ਇੱਕ ਆਪਾਂ, ਤੁਹਾਨੂੰ ਪਤਾ ਫੋਨਾਂ ਦਾ ਕੰਮ ਆਪਣਾ। ਢਾਈ ਤੇ ਪੂਰੇ ਵੱਜ ਗਏ ਪਰ ਬੱਸ ਨਹੀਂ ਅਜੇ ਆਈ, ਆਉਣ ਹੀ ਵਾਲੀ ਬੱਸ। ਐਸ਼ਮੀਤ, ਹੈਲੋ ਕਰਦੇ। ਗਾਇਸ, ਵਾਪਸ ਆ ਗਏ ਆ, ਫੋਨ ਪਸੰਦ ਨਹੀਂ ਆਇਆ, ਉਦਾਂ ਉਦਾਂ ਹੀ ਵਾਪਸ ਭੇਜਤਾ। ਤੁਹਾਨੂੰ ਦਿਖਾਉਣਾ ਮੈਂ ਕੀ ਹਿਸਾਬ ਆ। ਦੇਖੋ, ਆਹ ਫੋਨ ਮੰਗਾਇਆ ਸੀ ਨਾ ਆਪਾਂ, ਮੰਗਾਇਆ ਸੀ ਮੈਂ ਅਸਲ 'ਚ ਆਹ ਫੋਨ ਪੰਦਰਾਂ ਪ੍ਰੋ ਮੈਕਸ ਹੈ ਨਾ, ਜਦੋਂ ਆ ਗਿਆ ਨਾ ਇੱਥੇ ਫਿਰ ਤੇ ਇਹ ਚੋਂ ਨਿਕਲੀ ਆ ਇੱਧਰ ਦੇਖੋ, ਐਡਾ ਵੱਡਾ ਡੈਂਟ ਨਿਕਲਿਆ ਇਹ ਚੋਂ, ਆਹ ਦੇਖੋ ਕਾਰਨਰ ਤੇ। ਫਿਰ ਮੈਂ ਇਦਾਂ ਦੇ ਇਦਾਂ ਵਾਪਸ ਭੇਜਿਆ ਇਹਨੂੰ। ਦੇਖੋ ਇੰਨੇ ਡੈਂਟ ਤੇ ਗਏ ਪੰਜ ਸੱਤ ਹਜ਼ਾਰ ਰੁਪਏ ਦੁਕਾਨ ਵਾਲੇ ਘਟਾ ਲੈਂਦੇ। ਫਿਰ ਮੈਂ ਆ ਦੇਖੋ ਨਾਲ ਹੀ ਫਿਰ ਕੋਰੀਅਰ ਲਵਾਤਾ ਵਾਪਸ ਬੱਸ ਤੇ। ਗਾਇਸ ਆ ਗਏ ਘਰੇ, ਸਮੋਸੇ ਲਿਆਂਦੇ, ਉਹ ਖਾ ਰਿਹਾ ਮੈਂ, ਬਹੁਤ ਟੇਸਟੀ, ਘੈਂਟ ਕੰਮ ਸਮੋਸੇ। ਭੁੱਖ ਬਹੁਤ ਲੱਗੀ ਯਾਰ, ਅੱਜ ਰੋਟੀ ਨਹੀਂ ਛੇਤੀ ਖਾਧੀ। ਬੈਸਟ ਗਾਇਸ। ਹਾਂ ਮੁੰਡਿਓ, ਆਉਣ ਡਿਆ ਨੀ ਯਾਰ ਫਿਰ
ਹਾਂਜੀ, ਵਧੀਆ ਪੂਰਾ ਆਉਂਦਾ ਨਜ਼ਾਰਾ।
ਮਾਮਾ ਐਕਟਿਵਾ ਗੱਡੀ ਬਣਾਈ ਆ ਪਤਾ ਚ।
ਇਹ ਆ ਗਏ ਪੂਰੇ
ਗਾਇਸ ਵੇਖ ਲਓ, ਕੇਟੀਐਮ ਨੂੰ ਜਿਆਦੀ ਪਾਵਰ ਐਕਟਿਵਾ ਜੇ। ਚਾਰ ਜਣੇ ਭਾ ਕੇ ਨੱਪੀ ਗਿੱਲੀ ਆਉਣੀ ਲੈ ਤਾਂ ਵੇਖੀ ਤੇ ਝੋਨੇ ਨਾ ਉਤਰ ਜੇ
ਚਾਰ ਚਾਰ ਜਣੇ ਬੈਠੇ ਆ। ਖਤਰਾ ਕੋਈ।
ਬ੍ਰੇਕ ਵੀ ਨੀ ਲੱਗਦੀ ਹੁੰਦੀ, ਭੈੜੀ ਨਿਕਲੇ ਦੀ ਬਾਹਰ। ਗਾਇਸ ਬੱਦਲ ਦੇਖੋ ਕਿੰਨੇ ਸੋਹਣੇ ਅੱਜ ਯਾਰ, ਬਹੁਤ ਹੀ ਸੋਹਣਾ ਮੌਸਮ ਹੋਇਆ ਅੱਜ ਸਵੇਰ ਦੀ। ਅੱਜ ਵੀਰਵਾਰ ਦੀ ਝੜੀ ਗਾਇਸ ਤੇ ਮਿਨੀਮਮ ਇੱਕ ਹਫ਼ਤਾ ਚੱਲੂਗੀ ਪੱਕਾ ਸੌ ਪਰਸੈਂਟ। ਤੇ ਆਪਾਂ ਖੇਤ ਆਓ, ਅਮਰੂਦਾਂ ਦਾ ਹਮਲਾ ਕਰਨਾ ਆਪਾਂ।
ਹੁਣ ਆਪਾਂ ਕਿੱਥੇ ਚੱਲੇ? ਖੇਤ?
ਉਹ ਜਿਹੜੇ ਲੱਗੇ ਨਾ, ਇਹ ਉਹ ਜਿਹੜੇ ਉਹਨਾਂ ਦੀ ਵਾਰੀ ਏ। ਕਦੋਂ ਆਉਣਾ ਮੈਂ ਅੱਗੋਂ ਹੋ ਗਿਆ ਉਹਨਾਂ ਚਿਰ ਮੇਰੇ ਆਉਂਦਿਆਂ ਤੁਸੀਂ ਤੋੜ ਕੇ ਰੱਖੋ।
ਠੀਕ ਠੀਕ ਹੈ ਜੀ। ਇਹ
ਗਾਇਸ ਇੱਧਰ ਦੇਖੋ, ਸਵੇਰੇ ਆਪਾਂ ਆਏ ਹਾਂ, ਇੱਥੇ ਮਾਸਾ ਪਾਣੀ ਨਹੀਂ ਹੈਗਾ ਤੇ ਹੁਣ ਵੇਖੋ ਆਹ ਪਈ ਮੇਰੇ ਆੜੀ ਆੜੀ ਇੱਧਰ ਪੈਲੀ ਜੱਜ ਦੀ ਪੈਲੀ ਹੈ ਨਾ, ਇਹ ਲਗਭਗ ਢਾਈ ਫੁੱਟ ਨੀਵੀਂ ਆ ਪੂਰੀ, ਦੋ ਢਾਈ ਫੁੱਟ, ਤੇ ਵੇਖ ਲਓ ਸਾਰੀ ਭਰ ਗਈ ਹੈ, ਇੰਨਾ ਪਾਣੀ ਆਉਣ ਡਿਆ ਪਿੱਛੋਂ। ਮਤਲਬ ਮੀਂਹ ਦਾ ਨਹੀਂ ਪਾਣੀ ਹੁੰਦਾ, ਸੂਏ ਦਾ ਪਾਣੀ ਹੈ, ਨਸੂਆ ਨਹਿਰ ਜਿਹਨੂੰ ਆਪਾਂ ਕਹਿ ਦਿੰਦੇ ਨਹਿਰ। ਤੇ ਕੰਮ ਗਾਇਸ ਉਹ ਹੋ ਗਿਆ ਫੇਰ, ਮੈਨੂੰ ਜਾਂ ਤਾਂ ਫੇਰ ਤੁਰ ਕੇ ਜਾਣਾ ਪੈਣਾ। ਇੱਧਰ ਦੇਖੋ, ਤੇ ਫਾਇਦਾ ਕੋਈ ਨਹੀਂ, ਵਾਪਸ ਜਾਣ ਤੇ ਫਾਇਦਾ ਆਣਾ। ਇੰਨਾ ਸਿਆਪਾ ਕੌਣ ਕਰੂ ਯਾਰ ਤੁਰਨ ਦਾ। ਸਾਡਾ ਬਿੱਲੋ ਵਾਇਲੈਂਸ ਆਉਂਦਾ ਹੈ। ਹੁਣ ਮੇਰੇ ਨਾਲ ਜਾਣਾ ਤੁਸੀਂ? ਉਹ ਭੈੜੀ ਨਹੀਂ, ਉਹ ਖਲੋਂਦੀ ਨਹੀਂ ਕੁੜੀ ਹੈਗੀ। ਜਾਣਾ ਜੇ ਬਹੁਤ ਫਿਰ।
ਆ ਡਿੱਗੀ ਅਮਰੂਦ ਸੁੱਟ ਲਾ ਪਹਿਲਾਂ।
ਕੋਈ ਨਹੀਂ, ਕੋਈ ਨਹੀਂ।